ਹਾਂਜੀ, ਅੱਜ ਮੱਸਿਆ ਤੀ, ਆਪਾਂ ਅੱਜ ਆ ਗਏ ਤੇ ਡਕਾਲੇ ਟਿੱਲੇ ਤੇ ਦੁੱਧ ਚੜਾਉਣ ਵਾਸਤੇ। ਇਹ ਸਾਲ ਦੀ ਮੱਸਿਆ ਸਰਾਧਾਂ ਦੀ। ਇਸ ਦਿਨ ਇਕੱਠ ਵੀ ਬਹੁਤ ਜ਼ਿਆਦਾ ਹੁੰਦਾ। ਸਵੇਰੇ ਸਵੇਰੇ ਠੀਕ ਹੈ। ਅੱਛਾ, ਜਿਉਂ ਜਿਉਂ ਦਿਨ ਚੜੂਗਾ, ਜਿਉਂ ਜਿਉਂ ਇਕੱਠ ਵਧੀ ਜਾਂਦਾ। ਇਹ ਆਪਾਂ ਉੱਪਰ ਟਿੱਲੇ ਤੇ ਗਏ ਹੋਏ ਤੇ ਮੱਥਾ ਟੇਕਣ, ਉੱਪਰੋਂ ਹੀ ਵੀਡੀਓ ਬਣਾ ਰਹੇ ਹਾਂ। ਉਹ ਦੇਖੋ ਕਿੱਡੀ ਲਾਈਨ ਦਿਖ ਰਹੀ ਹੈ। ਉਹ ਦੁਕਾਨਾਂ ਲੱਗੀਆਂ ਹੋਈਆਂ ਨੇ, ਗੱਡੀਆਂ ਖੜੀਆਂ ਨੇ। ਉਹ ਸਰੋਵਰ ਆ ਗਿਆ। ਕਈ ਜਿਹੜਾ ਤੇ ਉੱਪਰ ਨਹੀਂ ਚੜਿਆ ਜਾਂਦਾ ਕਿ ਨਾ, ਉਹ ਤਾਂ ਉੱਥੇ ਹੀ ਹੇਠ ਮੱਥਾ ਉਹ ਦੁੱਧ ਉਹ ਕਰਕੇ ਛਿੱਟਾ ਦੇ ਕੇ ਉਹ ਕਰ ਦਿੰਦੇ ਨੇ। ਕਈਆਂ ਤੇ ਉੱਪਰ ਵੀ ਨਹੀਂ ਚੜਿਆ ਜਾਂਦਾ, ਵਿਚਾਰੇ ਸਿਆਣੇ ਹੁੰਦੇ ਨੇ।